ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਤਪੋਵਨ dhakki ਸਾਹਿਬ ਮਕਸੂਦਣਾ ਲੁਧਿਆਣਾ ਜੀ। ਤੁਹਾਡੇ ਲਈ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਜੀ, ਤੇ ਅੱਜ ਤੁਹਾਨੂੰ ਆਪਾਂ gurudwara sahib ji de darshan ਕਰਵਾਉਂਦੇ ਹਾਂ ਜੀ, ਜਿੱਥੇ ਕਿ ਜੰਗਲਾਂ ਦੇ ਵਿੱਚ ਮੰਗਲ ਲਗਾਏ ਗਏ ਨੇ। ਲਓ ਜੀ, ਦੇਖੋ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਐਂਟਰੀ ਗੇਟ ਕੋਲੇ ਪਹੁੰਚਣ ਵਾਲੇ ਹਾਂ ਜੀ। ਪੂਰਾ ਜੰਗਲ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਜੀ। ਬਹੁਤ ਜ਼ਿਆਦਾ ਸ਼ਾਂਤੀ ਆ ਜੀ, ਬਹੁਤ ਜ਼ਿਆਦਾ ਇੱਥੇ ਜਾਨਵਰ ਆ ਜੀ, ਬੜੇ ਪਿਆਰ ਨਾਲ ਜਾਨਵਰ ਰਹਿ ਰਹੇ ਨੇ ਜੀ। ਲਓ ਜੀ, ਦੇਖੋ ਜੀ, ਆਪਾਂ ਐਂਟਰੀ ਕਰ ਲਈ ਹੈ ਜੀ ਗੁਰਦੁਆਰਾ ਸਾਹਿਬ ਦੀ। ਮੇਨ ਗੇਟ ਆ ਗਿਆ। ਜੀ ਆਇਆਂ ਨੂੰ, ਤਪੋਵਨ ਮੇ ਆਪਕਾ ਹਾਰਦਿਕ ਸਵਾਗਤ ਹੈ ਜੀ। ਲਓ ਜੀ, ਦੇਖੋ ਕਿੰਨੇ ਪੁਰਾਣੇ ਪੁਰਾਣੇ ਪਿੱਪਲ ਲੱਗੇ ਹੋਏ ਆ, ਸਾਹਮਣੇ ਟੋਭਾ ਵਾ। ਠੀਕ ਆ ਜੀ, ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ। ਦੇਖੋ ਜੀ, ਅੱਜ ਆਪਾਂ ਸਾਰਾ ਦਿਖਾਉਂਦੇ ਹਾਂ। ਉਹ ਸਾਹਮਣੇ ਦੇਖੋ ਮੋਰ ਗਿਆ ਜੀ। ਲਓ ਜੀ, ਸੰਗਤਾਂ ਦੀਆਂ ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ ਜੀ, ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਗੇਟ ਤੇ ਜੀ। ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ ਜੀ। ਲਓ ਜੀ, ਦੇਖੋ ਜੀ, ਪੂਰਾ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਂਤੀ ਬਹੁਤ ਆ ਜੀ। ਪੂਰੇ ਰੋਡ ਤੇ ਬਹੁਤ ਜ਼ਿਆਦਾ ਸ਼ਾਂਤੀ ਆ। ਜਾਨਵਰ ਬਹੁਤ ਜ਼ਿਆਦਾ ਨਿਕਲ ਰਹੇ ਆ ਜੀ। ਵੀਰੇ, ਪੂਰਾ ਜੰਗਲ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਜਿੱਥੇ ਕਿ ਇੱਥੇ ਤੁਹਾਨੂੰ ਮੈਂ ਦਿਖਾਨਾ ਜੀ, ਬਹੁਤ ਜ਼ਿਆਦਾ ਜਾਨਵਰ ਵੀ ਨੇ। ਲਓ ਜੀ, ਦੇਖੋ ਜੀ, ਬਾਬਾ ਜੀ ਦਾ ਜਾਨਵਰਾਂ ਦੇ ਨਾਲ ਬਹੁਤ ਜ਼ਿਆਦਾ ਲਗਾਓ ਆ ਜੀ, ਪਿਆਰ ਬਹੁਤ ਕਰਦੇ ਨੇ ਜਾਨਵਰਾਂ ਨੂੰ। ਬਿਲਕੁਲ ਪਰੇਸ਼ਾਨ ਤੰਗ ਨਹੀਂ ਕਰਨਾ ਜੀ ਬਾਬਾ ਜੀ। ਲਓ ਜੀ, ਦੇਖੋ ਜੀ, ਸਾਹਮਣੇ ਦੇਖੋ ਜੀ, ਇਹ ਛਤਰ ਮੁਰਗਾ ਜੀ, ਬਹੁਤ ਵੱਡਾ, ਪੰਜ ਫੁੱਟ ਕੱਦ ਲੱਗਦਾ ਜੀ ਇਹਦਾ। ਦੇਖੋ ਕਿੱਡੀ ਉੱਚੀ ਧੌਣ ਚੱਕਦਾ ਜੀ। ਇਹ ਵੀ ਬੜੇ ਪਿਆਰ ਨਾਲ ਜਾਨਵਰ ਰੱਖੇ ਹੋਏ ਆ ਜੀ। ਤੁਸੀਂ ਵੀ ਜਦੋਂ ਆਓਗੇ ਜੀ, ਤੰਗ ਪਰੇਸ਼ਾਨ ਜਾਨਵਰਾਂ ਨੂੰ ਬਿਲਕੁਲ ਨਾ ਕਰਿਓ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੇਖੋ ਜੀ, ਬਹੁਤ ਜ਼ਿਆਦਾ ਜਾਨਵਰ ਨੇ। ਆਪਾਂ ਐਂਟਰੀ ਕਰ ਲਈ ਆ ਜੀ। ਦੇਖੋ ਕਿੰਨੇ ਪੁਰਾਣੇ ਮਾਡਲ ਦੇ ਪੂਰੇ ਬਾਂਸਾਂ ਦਾ ਕੰਮ ਹੋਇਆ ਹੋਇਆ ਜੀ। ਆਹ ਦੇਖੋ ਜੀ, ਰੱਥ ਖੜਾ ਬਾਬਾ ਜੀ ਦਾ, ਪੁਰਾਣੇ ਸਮੇਂ ਦਾ ਦੇਖੋ ਬਣਾਇਆ ਹੋਇਆ ਜੀ, ਜਿਹਦੇ ਤੇ ਉਹ ਸੰਗਤ ਨੂੰ ਬੈਠ ਕੇ ਦਰਸ਼ਨ ਕਰਵਾਉਂਦੇ ਆ ਜੀ। ਆਹ ਦੇਖੋ ਜੀ, ਤਪੋਵਨ ਵਿੱਚ ਆਪ ਜੀ ਦਾ ਸਵਾਗਤ ਹੈ। ਇਹ ਹੈਗਾ ਮੇਨ ਗੇਟ ਜੀ। ਬਹੁਤ ਜ਼ਿਆਦਾ ਵਧੀਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਕਲਾਕਾਰੀ ਹੋਈ ਹੋਈ ਆ ਜੀ। ਦੇਖੋ ਤਪੋਵਨ ਲਿਖਿਆ ਜੀ, ਮਿੱਟੀ ਦੇ ਨਾਲ ਲਿਖਿਆ ਗਿਆ ਜੀ। ਤੇ ਆਪਾਂ ਚੱਲਦੇ ਹਾਂ ਜੀ, ਹੁਣ ਆਹ ਰਸਤਾ ਜਾ ਰਿਹਾ ਵਾ ਦਰਬਾਰ ਸਾਹਿਬ ਵੱਲ ਨੂੰ, ਤੇ ਆਪਾਂ ਟੇਕਾਂਗੇ ਮੱਥਾ ਜੀ। ਆਹ ਦੇਖੋ ਜੀ, ਸਾਰੇ ਕਾਨੇ ਤਰਪਾਲ ਪ- ਪਰਾਲੀ ਪਾ ਕੇ ਜੀ ਚਿੜੀਆਂ ਦੇ ਲਈ ਦੇਖੋ ਕਿੰਨਾ ਵਧੀਆ ਬੰਦੋਬਸਤ ਕੀਤਾ ਗਿਆ ਜੀ। ਚਿੜੀਆਂ ਦੇ ਲਈ ਉਹ ਨਿੱਕੇ ਨਿੱਕੇ ਝੌਂਪੜੀਆਂ ਘ- ਘੋਂਸਲੇ ਬਣਾਏ ਆ ਜੀ, ਜਿਹੜੇ ਚਿੜੀਆਂ ਰਹਿ ਸਕਣ। ਲਓ ਜੀ, ਦੇਖੋ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ ਜੀ। ਪੂਰਾ ਜੰਗਲ ਏਰੀਆ ਵਾ ਜੀ। ਜਾਨਵਰਾਂ ਦੀਆਂ ਆਵਾਜ਼ਾਂ ਬਹੁਤ ਆਉਂਦੀਆਂ ਵੀਰੇ, ਜਦੋਂ ਵੀ ਤੁਸੀਂ ਆਓਗੇ ਦੇਖਿਓ ਜਾਨਵਰਾਂ ਦੀਆਂ ਆਵਾਜ਼ਾਂ ਇੱਥੋਂ ਬਹੁਤ ਜ਼ਿਆਦਾ ਆਉਂਦੀਆਂ ਨੇ ਜੀ। ਮੋਰ ਹੋ ਗਏ, ਹਿਰਨ ਹੋ ਗਏ, ਹਾਥੀ ਹੋ ਗਏ, ਊਂਠ ਹੋ ਗਏ ਵੀਰੇ, ਬਹੁਤ ਜ਼ਿਆਦਾ ਨੇ। ਮੈਂ ਅੱਗੇ ਤੁਹਾਨੂੰ ਵੀਡੀਓ ਨਾਲ ਤੁਸੀਂ ਬਣੇ ਰਹੋ, ਮੈਂ ਤੁਹਾਨੂੰ ਦਿਖਾਉਣਾ ਜੀ ਵੀਡੀਓ ਦੇ ਵਿੱਚ।
ਊਂਠ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਤੇ ਹਾਥੀ ਵਗੈਰਾ ਸਾਰਾ ਕੁਝ ਦਿਖਾਵਾਂਗੇ ਜੀ। ਤੇ ਬਾਬਾ ਜੀ ਦੇ ਅੱਜ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਜੀ। ਸੰਡੇ ਦਾ ਦਿਨ ਆ, ਸੰਡੇ ਵਾਲੇ ਦਿਨ ਬਾਬਾ ਜੀ ਦਰਸ਼ਨ ਵੀ ਦਿੰਦੇ ਆ ਜੀ। ਲਓ ਜੀ, ਆਪਾਂ ਅੱਜ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਵੀ ਕਰਾਵਾਂਗੇ। ਤੇ ਦੇਖੋ ਜੀ, ਸਾਹਮਣੇ ਊਂਠ ਖੜਾ ਤੇ ਆ ਬਾਬਾ ਜੀ ਦੀ ਦੇਖੋ ਜੀ ਫੋਟੋਆਂ ਲੱਗੀਆਂ ਨੇ, ਮਨ ਸਵਾਸਥ ਦੀ ਸ਼ਕਤੀ ਪਾ ਕੇ ਦੌੜਦਾ ਹੈ। ਲਓ ਜੀ, ਜੋੜਾ ਘਰ ਬਣਿਆ ਜੀ। ਆ ਦੇਖੋ ਜੀ, ਜੋੜਾ ਘਰ ਬਣਿਆ ਪੂਰਾ ਪੁਰਾਣੇ ਟਾਈਪ ਦੇ ਵਿੱਚ, ਲੱਕੜ ਦਾ ਕੰਮ ਹੋਇਆ ਹੋਇਆ ਜੀ। ਤੇ ਆਪਾਂ ਵੀ ਇੱਥੇ ਜੁੱਤੀ ਉਤਾਰ ਲਈਏ ਜੀ। ਉਹ ਸਾਹਮਣੇ ਦੇਖੋ ਜੀ, ਨਿਸ਼ਾਨ ਸਾਹਿਬ ਦਿਖ ਰਿਹਾ ਜੀ, ਖੰਡਾ ਲੱਗਿਆ ਵਾ ਬਾਬਾ ਜੀ ਦਾ। ਲਓ ਜੀ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਾਂ ਯਾਦ ਕਰਦੇ ਹੋਏ ਤੁਹਾਨੂੰ ਖੰਡੇ ਦੀ ਵੀਡੀਓ ਦਿਖਾ ਰਹੇ ਹਾਂ ਜੀ। ਬਾਬਾ ਜੀ ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਉਹਨਾਂ ਦੇ ਘਰਾਂ ਵਿੱਚ ਸੁੱਖ ਸ਼ਾਂਤੀਆਂ ਬਣਾਈ ਰੱਖਿਓ। ਮੈਂ ਤੁਹਾਡੇ ਲਈ ਇੱਦਾਂ ਹੀ ਨਵੀਂ ਵੀਡੀਓ ਵੀਰੇ ਜ਼ਰੂਰ ਲੈ ਕੇ ਆਉਂਦਾ ਰਵਾਂਗਾ। ਤੁਸੀਂ ਬਸ ਮੇਰੀ ਵੀਡੀਓ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਜੀ। ਆਹ ਦੇਖੋ ਜੀ, ਤਪੋਵਨ ਲਿਖਿਆ ਹੋਇਆ, ਇੱਦਾਂ ਹੀ ਘੜੇ ਲਗਾ ਕੇ ਤਪੋਵਨ ਲਿਖਿਆ ਗਿਆ ਜੀ। ਪੂਰਾ ਜੰਗਲ ਏਰੀਆ ਵਾ। ਆਹ ਦੇਖੋ ਜੀ, ਪੁਰਾਣੇ ਪੁਰਾਣੇ ਉਹ ਖੜੇ ਆ ਗੱਡੇ, ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ ਜੀ। ਤੁਸੀਂ ਦੇਖ ਸਕਦੇ ਹੋ ਗੱਡਿਆਂ ਦੇ ਉੱਪਰ ਪਾਲਿਸ਼ ਵੀ ਕਰੀ ਗਈ ਹੈ ਜੀ, ਬਹੁਤ ਵਧੀਆ ਢੰਗ ਨਾਲ ਬਣਾਏ ਗਏ ਆ ਜੀ। ਕਾਰੀਗਰਾਂ ਨੇ ਪੂਰਾ ਤਸੱਲੀ ਬਖਸ਼ ਕੰਮ ਕਰਿਆ ਹੋਇਆ ਜੀ, ਜਿਨ੍ਹਾਂ ਨੇ ਵੀ ਇਹ ਗੱਡੇ ਬਣਾਏ ਆ ਬਾਬਾ ਜੀ ਦੇ। ਲਓ ਜੀ, ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾ ਦਈਏ ਜੀ ਆਪਾਂ ਪਿੱਛੇ ਵਾਲਾ। ਲਓ ਜੀ, ਆ ਵੀ ਦੇਖੋ ਗੱਡਾ ਜੀ, ਜਿਹਦੇ ਉੱਤੇ ਬਾਬਾ ਜੀ ਕਈ ਵਾਰ ਨਿਕਲ ਕੇ ਦਰਸ਼ਨ ਵੀ ਦਿੰਦੇ ਆ ਜੀ ਐਤਵਾਰ ਨੂੰ। ਲਓ ਦੇਖਿਓ ਜੀ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਸਾਰੇ ਪਾਸੇ ਜੰਗਲ ਹੀ ਜੰਗਲ ਏਰੀਆ ਜੀ, ਪੂਰਾ ਜੰਗਲੀ ਏਰੀਆ ਵਾ ਜੀ ਇਹ। ਦੇਖ ਸਕਦੇ ਹੋ ਤੁਸੀਂ, ਸਾਰੇ ਪਾਸੇ ਪੁਰਾਣੇ ਦਰਖਤ ਨੇ ਜੀ। ਇੱਥੇ ਜਾਨਵਰਾਂ ਦੀਆਂ ਆਵਾਜ਼ਾਂ, ਪੰਛੀਆਂ ਦੀਆਂ ਆਵਾਜ਼ਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਜੀ। ਪੂਰਾ ਜੰਗਲ ਏਰੀਆ ਬਣਾਇਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਜੰਗਲ ਦੇ ਵਿੱਚ ਮੰਗਲ ਲੱਗੇ ਪਏ ਨੇ। ਲਓ ਜੀ, ਦੇਖੋ ਤੁਹਾਨੂੰ ਪੰਛੀ ਦਿਖਾਉਂਦੇ ਆ ਜੀ, ਪੰਛੀ ਬਹੁਤ ਜ਼ਿਆਦਾ ਨੇ। ਆਹ ਦੇਖੋ ਜੀ, ਕਿੰਨੀ ਪਿਆਰੀ ਜੀ ਚਿੜੀ ਬੈਠੀ ਆ। ਦੇਖੋ ਜੀ, ਦੇਖੋ ਕੁਦਰਤ ਦੇ ਰੰਗ। ਤੁਹਾਨੂੰ ਪੰਛੀ ਆਪਾਂ ਵੀਡੀਓ 'ਚ ਬਣੇ ਰਹੋ ਜੀ, ਗੁਰਦੁਆਰਾ ਸਾਹਿਬ 'ਚ ਹੋਰ ਵੀ ਦਿਖਾਉਂਦੇ ਆ, ਬਹੁਤ ਜ਼ਿਆਦਾ ਪੰਛੀ ਨੇ ਜੀ। ਲਓ ਜੀ, ਦੇਖੋ ਬੱਦਲ ਵੀ ਥੋੜ੍ਹਾ ਜਿਹਾ ਆ ਗਿਆ ਵਾ ਤੇ ਮੌਸਮ ਥੋੜ੍ਹਾ ਜਿਹਾ ਹੋ ਗਿਆ ਵਾ ਗੜਬੜੀ ਵਾਲਾ, ਮੀਂਹ ਆਉਣ ਦੀ ਪੂਰੀ ਸੰਭਾਵਨਾ ਵਾ ਜੀ। ਤੁਹਾਨੂੰ ਮੈਂ ਦਿਖਾ ਰਿਹਾ ਉੱਪਰ ਮੌਸਮ ਦੇਖੋ, ਗੁਰਦੁਆਰਾ ਸਾਹਿਬ ਦਾ ਉੱਪਰ ਮੌਸਮ ਵੀ ਵਧੀਆ ਬਣ ਗਿਆ ਪੂਰਾ।
ਲਓ ਜੀ ਦੇਖੋ, ਇਹਨਾਂ ਮਾਸੂਮਾਂ ਜੀਵਾਂ ਦਾ ਧਿਆਨ ਰੱਖੋ ਜੀ। ਬਾਬਾ ਜੀ ਦੇਖੋ ਆਪਣੇ ਹੱਥ ਨਾਲ ਕਾਟੋ ਨੂੰ ਭੋਜਨ ਖਵਾਉਂਦੇ ਹੋਏ ਆ ਜੀ। ਕਿੰਨਾ ਕੁ ਬਾਬਾ ਜੀ ਦਾ ਦੇਖੋ ਪਿਆਰ ਹੋਊਗਾ ਜਾਨਵਰਾਂ ਦੇ ਨਾਲ, ਜੋ ਉਹਨਾਂ ਨਾਲ ਆਪਦੇ ਹੱਥ ਨਾਲ ਭੋਜਨ ਖਾਂਦੇ ਆ ਜੀ। ਜਾਨਵਰਾਂ ਦਾ ਦਿਲ ਕਦੇ ਨਾ ਦੁਖਾਓ, ਇਹਨਾਂ ਵਿੱਚ ਵੀ ਰੱਬ ਵੱਸਦਾ ਜੀ। ਜਾਨਵਰਾਂ ਦਾ ਦਿਲ ਵੀਰੇ ਕਦੇ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਬੇਜ਼ੁਬਾਨਾਂ ਦਾ ਦਿਲ ਕਦੇ ਨਾ ਦੁਖਾਓ, ਇਹਨਾਂ ਵਿੱਚ ਰੱਬ ਹੀ ਵੱਸਦਾ ਹੁੰਦਾ ਜੀ। ਜਾਨਵਰਾਂ ਨਾਲ ਹਮੇਸ਼ਾ ਪਿਆਰ ਪਵਾ ਕੇ ਰੱਖੋ ਜੀ। ਪੰਛੀਆਂ ਨੂੰ ਦਾਣਾ ਪਾਣੀ ਜ਼ਰੂਰ ਟਾਈਮ ਸਿਰ ਵੀਰੇ ਦੇ ਦਿਆ ਕਰੋ। ਗਰਮੀ ਦਾ ਮੌਸਮ ਆ ਜੀ, ਪੰਛੀਆਂ ਦਾ ਪੂਰਾ ਧਿਆਨ ਰੱਖਿਆ ਕਰੋ ਜੀ। ਸਾਹਮਣੇ ਦੇਖੋ ਜੀ, ਜਦੋਂ ਤੁਸੀਂ ਦੂਰੋਂ ਆਉਣਾ ਜੀ ਤਾਂ ਉਹ ਹਰੀ ਬਾਲ ਇੱਕ ਲਗਾਈ ਗਈ ਆ ਕਿ ਪਤਾ ਲੱਗ ਸਕੇ ਵੀ ਇਸ ਜਗ੍ਹਾ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਜੀ, ਢੱਕੀ ਸਾਹਿਬ। ਲਓ ਜੀ ਦੇਖੋ, ਮਨੁੱਖ ਨੂੰ ਇਹਨਾਂ ਜੀਵਾਂ ਤੋਂ ਕੋਈ ਖਤਰਾ ਨਹੀਂ, ਬਲਕਿ ਇਹਨਾਂ ਜੀਵਾਂ ਨੂੰ ਮਨੁੱਖ ਤੋਂ ਖਤਰਾ ਹੀ ਖਤਰਾ ਹੈ। ਬਾਬਾ ਜੀ ਦੇ ਹੱਥ ਦੇ ਵਿੱਚ ਦੇਖੋ ਜੀ, ਤੁਸੀਂ ਸੱਪ ਦੇਖ ਸਕਦੇ ਹੋ ਜੀ। ਕਿੰਨਾ ਕੁ ਪਿਆਰ ਹੋਊਗਾ ਬਾਬਾ ਜੀ ਦੇ ਨਾਲ ਜਾਨਵਰਾਂ ਦਾ, ਤੁਸੀਂ ਆਪ ਖੁਦ ਫੋਟੋ ਤੋਂ ਅੰਦਾਜ਼ਾ ਲਗਾ ਸਕਦੇ ਹੋ ਜੀ। ਦੇਖੋ ਜੀ, ਪੁਰਾਣੇ ਗੱਡੇ ਖੜੇ ਆ, ਕਾਰ, ਸਕੂਟਰ, ਮੋਟਰਸਾਈਕਲ ਦੀ ਪਾਰਕਿੰਗ ਆ ਇੱਧਰ। ਤੇ ਦੇਖੋ ਰਸਤੇ ਦੇ ਵਿੱਚ ਗੱਡੇ ਲਗਾਏ ਗਏ ਆ ਪੁਰਾਣੇ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਜੀ, ਜਿੱਥੋਂ ਆਪਾਂ ਐਂਟਰੀ ਕਰ ਰਹੇ ਆ। ਇੱਥੋਂ ਆਪਾਂ ਐਂਟਰੀ ਕਰਕੇ ਚੱਲਦੇ ਹਾਂ ਜੀ। ਦੇਖੋ ਕੱਲੇ ਕੱਲੇ ਗੱਡੇ ਦੇ ਉੱਤੇ ਤਪੋਵਨ ਲਿਖਿਆ ਹੋਇਆ ਜੀ। ਇੱਥੇ ਬਾਬਾ ਜੀ ਨੇ ਤਪ ਕੀਤਾ ਜੀ ਪੁਰਾਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ, ਇਸ ਕਰਕੇ ਇਸ ਜਗ੍ਹਾ ਦਾ ਨਾਂ ਤਪੋਵਨ ਬਣਿਆ ਜੀ। ਲਓ ਜੀ ਦੇਖੋ ਜੀ, ਦਿਖਾ ਰਿਹਾ ਮੈਂ ਤੁਹਾਨੂੰ ਗੱਡੇ, ਪੁਰਾਣੇ ਸਮੇਂ ਦੇ ਗੱਡੇ ਬਣੇ ਆ ਜੀ। ਹੁਣ ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ ਆ ਜੀ। ਦੇਖੋ ਜੀ, ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ, ਬੜੇ ਪਿਆਰ ਨਾਲ ਬਣੇ ਰਹੋ ਜੀ। ਅੱਗੇ ਮੈਂ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਵੀ ਕਰਾਉਣਾ ਜੀ। ਅੱਜ ਆ ਸੰਡੇ ਦਾ ਦਿਨ ਆ ਜੀ। ਲਓ ਜੀ ਦੇਖੋ, ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦੇਵਾਂ। ਦੇਖੋ ਟੈਂਟ ਦਾ ਵੀ ਲਗਾਇਆ ਗਿਆ ਵੀ ਜੀ, ਸੰਗਤ ਨੂੰ ਧੁੱਪ ਵਗੈਰਾ ਨਾ ਲੱਗੇ। ਟੈਂਟ ਦਾ ਵੀ ਥੋੜ੍ਹਾ ਜਿਹਾ ਪ੍ਰਬੰਧ ਕਰਿਆ ਗਿਆ ਕਿ ਧੁੱਪ ਜ਼ਿਆਦਾ ਨਾ ਹੋ ਸਕੇ, ਧੁੱਪ ਦੇ ਕਰਕੇ ਟੈਂਟ ਵੀ ਲਗਾਇਆ ਗਿਆ ਵਾ। ਦੇਖ ਸਕਦੇ ਹੋ ਜੀ, ਪਾਣੀ ਵਾਲੇ ਕੂਲਰ ਲਗਾਏ ਗਏ ਨੇ, ਜੋ ਕਿ ਸੰਗਤ ਨੂੰ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਆਰਾਮ ਰਵੇ ਉਰੇ ਜੀ। ਬੜੇ ਪਿਆਰ ਨਾਲ ਸਤਸੰਗ ਸੁਣਨ ਬਾਬਾ ਜੀ ਦੀ। ਆਹ ਤਪੋਵਨ ਦਰਸ਼ਨ ਆ ਜੀ, ਤੁਸੀਂ ਕਰ ਸਕਦੇ ਹੋ ਜੀ। ਦੇਖ ਲਓ ਜੀ, ਮਿੱਟੀ ਦੀਆਂ ਪੂਰੀਆਂ ਕੰਧਾਂ ਬਣਾਈਆਂ ਨੇ ਜੀ। ਆਹ ਦੇਖ ਲਓ ਜੀ, ਪੱਥਰ ਕੁਟੀ ਆ ਜੀ ਇਹ। ਇਹ ਵੀ ਢੱਕੀ ਸਾਹਿਬ ਦੇ ਵਿੱਚ ਬਣੀ ਹੋਈ ਹੈ ਜੀ। ਦੇਖੋ ਜੀ, ਚਿੜੀਆਂ ਦਾ ਪੂਰਾ ਜ਼ਿਆਦਾ ਧਿਆਨ ਰੱਖਿਆ ਗਿਆ ਜੀ। ਚਿੜੀਆਂ ਲਈ ਘਰ ਬਣਾਏ ਗਏ ਨੇ, ਛੋਟੇ ਛੋਟੇ ਟੰਗੇ ਗਏ ਨੇ ਕਿ ਚਿੜੀਆਂ ਆਪਦੀ ਸੇਫ ਜਗ੍ਹਾ ਤੇ ਰਹਿ ਸਕਣ ਜੀ। ਸਾਨੂੰ ਜਿੱਧਰ ਨੂੰ ਵੀ ਅਸੀਂ ਦੇਖ ਰਹੇ ਹਾਂ, ਸਾਨੂੰ ਜੰਗਲੀ ਜੰਗਲ ਦਿਖ ਰਿਹਾ ਜੀ ਸਾਰੇ ਪਾਸੇ। ਸਭ ਜੰਗਲੀ ਏਰੀਆ ਵਾ ਜੀ, ਜੰਗਲ ਦੇ ਵਿੱਚ ਮੰਗਲ ਲੱਗੇ ਪਏ ਨੇ। ਮੈਂ ਤੁਹਾਨੂੰ ਅੱਗੇ ਬਾਬਾ ਜੀ ਦੇ ਅੱਜ ਸੰਡੇ ਦਾ ਦਿਨ ਆ ਜੀ, ਦਰਸ਼ਨ ਵੀ ਕਰਾਉਣਾ। ਵੀਡੀਓ ਨਾਲ ਵੀਰੇ ਬਣੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।
ਲਓ ਜੀ, ਆਪਾਂ ਮੱਥਾ ਟੇਕ ਲਿਆ ਜੀ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪਾਂ ਮੱਥਾ ਟੇਕਿਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਆਪਾਂ ਮੱਥਾ ਟੇਕ ਲਿਆ ਜੀ। ਵੀਰੇ, ਸਪੈਸ਼ਲ ਇੱਥੇ ਬੋਰਡਾਂ ਦੇ ਉੱਪਰ ਲਿਖਿਆ ਗਿਆ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਜੀ। ਸਪੈਸ਼ਲ ਲਿਖਿਆ ਗਿਆ ਜੀ ਬੋਰਡਾਂ ਦੇ ਉੱਪਰ ਬਾਬਾ ਜੀ ਵੱਲੋਂ। ਦੇਖੋ ਜੀ, ਇਹ ਐਂਟਰੀ ਗੇਟ ਆ, ਮੈਂ ਤੁਹਾਨੂੰ ਜੋ ਦਿਖਾ ਰਿਹਾ ਜੀ। ਫੁੱਲ ਲੱਗੇ ਹੋਏ ਆ ਬਹੁਤ ਜ਼ਿਆਦਾ ਜੀ। ਤੇ ਦੇਖੋ, ਨਲਕਾ ਵੀ ਲੱਗਿਆ ਜੀ, ਪੁਰਾਣੇ ਸਮੇਂ ਦਾ ਨਲਕਾ। ਗੇੜੋ, ਬਸ ਥੋੜ੍ਹਾ ਜਿਹਾ ਹੱਥ ਲਾਉਣ ਦੀ ਦੇਰ ਆ ਜੀ, ਪਾਣੀ ਨਲਕੇ ਦੇ ਨਾਲ ਹੀ ਠੰਡਾ ਪਾਣੀ ਆਉਂਦਾ ਜੀ।
ਬੰਦ ਆ ਅਜਾਇਬ।
ਦੇਖੋ ਜੀ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਹੇ। ਲਓ ਜੀ, ਇਹਦਾ ਮਤਲਬ ਬਾਬਾ ਜੀ ਨੇ ਸਮਝਾਇਆ ਜੀ, ਸੰਤਾਂ ਨੇ ਇਹਦਾ ਮਤਲਬ ਸਮਝਾਇਆ ਕਿ ਜਿੱਧਰ ਨੂੰ ਮਰਜ਼ੀ ਦੌੜ ਲਓ ਜੀ, ਉਹ ਪਰਮਾਤਮਾ ਇੱਕ ਹੀ ਆ, ਇੱਕ ਹੀ ਪਰਮਾਤਮਾ, ਇੱਕ 'ਤੇ ਆਪਣਾ ਯਕੀਨ ਬਣਾਈ ਰੱਖੋ ਜੀ, ਤੁਹਾਡੀ ਬੇੜੀ ਹਮੇਸ਼ਾ ਪਾਰ ਲੰਘੇਗੀ।
ਪਹਾੜੀ ਇਲਾਕੇ ਵਾਲਾ ਵੀ ਹੁੰਦਾ ਦੇਖੋ।
ਤੁਸੀਂ ਜਿਹੜੇ ਵੀ ਵਾਹਿਗੁਰੂ ਨੂੰ, ਪਰਮਾਤਮਾ ਨੂੰ ਮੰਨਦੇ ਹੋ, ਉਹਦੇ 'ਤੇ ਇੱਕ ਵਿਸ਼ਵਾਸ ਰੱਖੋ ਜੀ, ਤੁਹਾਡੀ ਬੇੜੀ ਪਾਰ ਲੰਘ ਜੇਗੀ। ਲਓ ਜੀ, ਦੇਖੋ ਜੀ, ਮੈਂ ਤੁਹਾਨੂੰ ਕਰਾ ਰਿਹਾ ਦਰਸ਼ਨ ਜੀ। ਦੇਖੋ, ਕੁਟੀਆਂ ਬਣੀਆਂ ਹੋਈਆਂ ਨੇ ਜਿੱਥੇ ਬਾਬਾ ਜੀ ਪੱਥਰਾਂ ਦੇ ਉੱਪਰ ਬਹਿ ਕੇ ਨਾਮ ਜਪਦੇ ਨੇ ਜੀ। ਲਓ ਜੀ ਸੰਗਤੋ, ਬੜੇ ਪਿਆਰ ਨਾਲ ਦਰਸ਼ਨ ਕਰੋ ਬਾਬਾ ਜੀ ਦੇ। ਦੇਖੋ ਸਾਹਮਣਿਓ, ਬੜੇ ਪਿਆਰ ਨਾਲ ਮੈਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਿਹਾ ਜੀ, ਬਾਬਾ ਜੀ ਦੇ ਦਰਸ਼ਨ ਕਰਵਾਉਣ ਲੱਗਿਆ ਜੀ ਤੁਹਾਨੂੰ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ। ਬਾਬਾ ਜੀ ਹਾਥੀ ਦੇ ਉੱਪਰ ਦੇਖੋ ਦਰਸ਼ਨ ਕਰਵਾ ਰਹੇ ਨੇ। ਸੰਡੇ ਨੂੰ, ਐਤਵਾਰ ਦਾ ਦਿਨ ਆ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਬਾਬਾ ਜੀ ਦੇ ਦਰਸ਼ਨ ਕਰੋ ਜੀ। ਐਤਵਾਰ ਨੂੰ ਬਾਬਾ ਜੀ ਦਰਸ਼ਨ ਦਿੰਦੇ ਆ ਸਾਰੀਆਂ ਸੰਗਤਾਂ ਨੂੰ। ਤੇ ਆਪਾਂ ਵੀ ਬਾਬਾ ਜੀ ਦੇ ਦਰਸ਼ਨ ਕਰ ਲਏ ਜੀ। ਦੇਖੋ ਜੀ, ਬਾਬਾ ਜੀ ਦੀ ਪੁਰਾਣੀ ਫੋਟੋ ਲੱਗੀ ਹੋਈ ਆ ਜੀ, ਜਦੋਂ ਪੁਰਾਣੇ ਸਮੇਂ ਦੇ ਵਿੱਚ ਬਾਬਾ ਜੀ ਨੇ ਇਸ ਜਗ੍ਹਾ ਦੇ ਉੱਪਰ ਤਪ ਕਰਿਆ ਸੀਗਾ ਜੀ। ਮੈਂ ਤੁਹਾਨੂੰ ਪੁਰਾਣੀ, ਲਓ ਜੀ ਦੇਖੋ, ਚਿੜੀਆਂ ਬਾਬਾ ਜੀ ਨੇ ਰੱਖੀਆਂ ਨੇ, ਚਿੜੀਆਂ ਨਾਲ ਬਹੁਤ ਪਿਆਰ ਆ। ਇਹ ਤਪੋਵਨ ਜਿਵੇਂ ਕਿ ਢੱਕਾਂ, ਪਲਾਹਾਂ, ਜੰਡਾਂ, ਕਕੀਰਾਂ, ਕਿੱਕਰਾਂ, ਪਿੱਪਲਾਂ, ਬਰੋਟਿਆਂ, ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦੇ ਝਾੜੀਆਂ ਆਦਿ ਨਾਲ ਭਰਪੂਰ ਹੈ। ਤਕਰੀਬਨ ਸਾਢੇ ਪੰਜ ਸੌ ਵਿੱਘੇ ਵਿੱਚ ਫੈਲਿਆ ਹੋਇਆ ਵੀਰੇ ਇਹ। ਇਹ ਕਈ ਸਦੀਆਂ ਯੁੱਗਾਂ ਪੁਰਾਤਨ ਤਪੋ ਭੂਮੀ ਹੈ। ਇੱਥੇ ਬਹੁਤ ਸਾਰੀਆਂ ਅਦਭੁਤ ਅਗੰਮੀ ਸ਼ਕਤੀਆਂ ਵਰਤੀਆਂ, ਜਿੱਥੋਂ ਕੋਈ ਲੱਕੜ ਨਹੀਂ ਚੁੱਕ ਸਕਿਆ ਅਤੇ ਨਾ ਹੀ ਇਸ ਜਗ੍ਹਾ ਨੂੰ ਕੋਈ ਵਾਹ ਸਕਿਆ। ਇਸ ਜਗ੍ਹਾ 'ਤੇ ਅਨੇਕਾਂ ਸਾਧੂ ਮਹਾਤਮਾ ਆਏ ਤੇ ਗਏ। ਕੋਈ ਵੀ ਸਾਧੂ ਮਹਾਤਮਾ ਦੋ ਚਾਰ ਦਿਨ ਤੋਂ ਵੱਧ ਨਹੀਂ ਟਿਕ ਸਕਿਆ, ਥੋੜ੍ਹੀ ਬਹੁਤੀ ਬੰਦਗੀ ਕਰਕੇ ਚਲੇ ਗਏ। ਕੋਈ ਅਗੰਮੀ ਸ਼ਕਤੀਆਂ ਉਹਨਾਂ ਨੂੰ ਉੱਥੋਂ ਉਠਾ ਦਿੰਦੀਆਂ ਸਨ, ਪਰ ਅਕਾਲ ਪੁਰਖ ਦੇ ਅਗੰਮੀ ਹੁਕਮ ਅਨੁਸਾਰ ਸੰਤ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਬਚਪਨ ਤੋਂ ਹੀ ਪਰਮਾਤਮਾ ਦੀ ਅਪਾਰ ਬਖਸ਼ਿਸ਼ ਸੀ, ਇਸ ਜਗ੍ਹਾ 'ਤੇ ਉੱਨੀ ਸੌ ਛਿਆਸੀ ਸਤਾਸੀ ਵਿੱਚ ਆਏ, ਜਿੱਥੇ ਉਹਨਾਂ ਨੇ ਸਾਲਾਂ ਬੱਧੀ ਘੋਰ ਤਪੱਸਿਆ ਕਰਕੇ ਇਸ ਜੰਗਲ ਨੂੰ ਮੰਗਲ ਦਾ ਰੂਪ ਦੇ ਦਿੱਤਾ। ਬਹੁਤ ਸਾਰੇ ਮਹਾਂਪੁਰਸ਼ਾਂ ਨੇ ਬਾਬਾ ਜੀ ਦੇ ਢੱਕੀ ਸਾਹਿਬ ਆਉਣ ਬਾਰੇ ਭਵਿੱਖਬਾਣੀਆਂ ਵੀ ਕਰ ਦਿੱਤੀਆਂ ਸਨ। ਇੱਥੇ ਨਿਰੋਲ ਭਗਤੀ ਦਾ ਉਪਦੇਸ਼ ਦਿੱਤਾ ਜਾਂਦਾ ਹੈ। ਅੱਜ ਇੱਥੇ ਲੱਖਾਂ ਹੀ ਪ੍ਰਾਣੀ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਵਹਿਮਾਂ ਭਰਮਾਂ ਤੋਂ ਨਿਕਲ ਕੇ, ਨਸ਼ਿਆਂ ਦਾ ਤਿਆਗ ਕਰਕੇ, ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰ ਰਹੇ ਹਨ। ਮਹਾਂਪੁਰਸ਼ਾਂ ਦਾ ਉਪਦੇਸ਼ ਸਰਬ ਸਾਂਝਾ, ਹਰ ਪ੍ਰਾਣੀ ਲਈ ਆਪਣੇ ਆਪਣੇ ਧਰਮ ਵਿੱਚ ਪਰਪੱਕ ਹੋਣਾ, ਪਰਮਾਤਮਾ ਦੀ ਯਾਦ ਵਿੱਚ ਲੀਨ ਹੋ ਕੇ ਆਦਰਸ਼ ਅਨੁਸਾਰ ਬਣਨਾ, ਆਦਰਸ਼ ਮਨੁੱਖ ਬਣਨਾ, ਭਰਪੂਰ ਹੱਤਿਆ ਅਤੇ ਦਾਜ ਦਹੇਜ ਵਰਗੀਆਂ ਸਮਾਜਿਕ ਕੁਰੀਤੀਆਂ ਤੋਂ ਉੱਪਰ ਉੱਠਣਾ, ਵੱਡਿਆਂ ਦਾ ਸਤਿਕਾਰ ਕਰਨਾ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਅਤੇ ਕੀਰਤਨ ਭਗਤੀ ਰਾਹੀਂ ਮਨ ਦੀ ਸ਼ਾਂਤੀ ਅਤੇ ਤਨ ਮਨ ਦੇ ਦੁੱਖ ਰੋਗ ਦੂਰ ਕਰਨ ਲਈ ਪ੍ਰੇਰਿਤ ਕਰਨਾ ਜੀ। ਇੱਥੇ ਭਜਨ ਬੰਦਗੀ ਤੋਂ ਬਿਨਾਂ ਫਾਲਤੂ ਗੱਲਾਂ ਜਾਂ ਕਿਸੇ ਧਰਮ, ਅਵਤਾਰ, ਸ਼ਾਸਤਰ, ਧਾਰਮਿਕ ਅਸਥਾਨਾਂ ਆਦਿ ਦੀ ਨਿੰਦਾ ਕਰਨ ਦਾ ਹੁਕਮ ਨਹੀਂ ਹੈ। ਇੱਥੇ ਮਨੁੱਖ ਦੇ ਭਲੇ ਲਈ ਅਤੇ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਲਈ ਸੰਗਤਾਂ ਦੇ ਸਹਿਯੋਗ ਨਾਲ ਯਤਨ ਹੋ ਰਹੇ ਹਨ ਜੀ। ਬਾਬਾ ਜੀ ਵੱਲੋਂ ਦੇਸ਼ ਵਿਦੇਸ਼ ਵਿੱਚ ਗੁਰਮਤਿ ਪ੍ਰਚਾਰ ਅਤੇ ਸਮਾਜ ਭਲਾਈ ਦੇ ਕਾਰਜ ਆਰੰਭੇ ਗਏ, ਜਿਵੇਂ ਕਿ ਅੰਮ੍ਰਿਤ ਸੰਚਾਰ, ਗੁਰਬਾਣੀ ਦੀ ਸ਼ੁੱਧ ਸੰਥਿਆ, ਕੀਰਤਨ ਦੀ ਸਿਖਲਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਤੇ ਸਤਿਕਾਰ ਸੰਬੰਧੀ ਬਾਬਾ ਬੁੱਢਾ ਜੀ ਗ੍ਰੰਥੀ ਸਭਾ ਦੀ ਸਥਾਪਨਾ ਤੇ ਪ੍ਰਚਾਰ ਗੁਰਮਤਿ। ਇੱਥੇ ਹਰ ਸਾਲ ਜੀਵ ਜੰਤੂਆਂ ਦੀ ਰੱਖਿਆ ਲਈ ਜੰਗਲੀ ਜੀਵ ਸੁਰੱਖਿਆ ਦਿਵਸ ਅਤੇ ਵਾਤਾਵਰਨ ਦੀ ਸੰਭਾਲ ਲਈ ਵਨ ਮਹਾ ਉਤਸਵ, ਮਨੁੱਖੀ ਏਕਤਾ ਦਿਵਸ, ਬਾਲ ਦਿਵਸ, ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਅਤੇ ਵਿਸ਼ਵ ਸ਼ਾਂਤੀ ਦਿਵਸ ਮਨਾਇਆ ਜਾਂਦਾ। ਇੱਥੇ ਚੌਵੀ ਘੰਟੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਜੀ। ਬਾਬਾ ਜੀ ਹਰੇਕ ਐਤਵਾਰ ਨੂੰ ਸੰਗਤਾਂ ਨੂੰ ਮਿਲਦੇ ਹਨ। ਬਾਬਾ ਜੀ ਵੱਲੋਂ ਪੈਰੀਂ ਹੱਥ ਲਾਉਣਾ ਮਨ੍ਹਾ ਹੈ। ਮੱਥਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕੋ ਜੀ। ਬਾਬਾ ਜੀ ਦੇ ਦੀਵਾਨਾਂ ਦੀਆਂ audio, video, M P three, D V D ਅਤੇ ਪੈਨ ਡਰਾਈਵ ਇੱਥੋਂ ਲਾਇਬ੍ਰੇਰੀ ਵਿੱਚੋਂ ਮਿਲ ਜਾਂਦੀਆਂ ਜੀ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਿਹਾ ਜੀ ਛਤਰ ਮੁਰਗ ਕਿੱਡਾ ਵੱਡਾ ਜੀ। ਸ਼ਾਇਦ ਵੀਰੇ ਇਹਦਾ ਨਾਮ ਕੁਛ ਹੋਰ ਹੋਵੇ, ਮੈਨੂੰ ਲੱਗਿਆ ਕਿ ਇਹ ਛਤਰ ਮੁਰਗੀ ਆ। ਤੁਸੀਂ ਦੱਸ ਦਿਓ ਮੈਨੂੰ ਕਮੈਂਟ ਦੇ ਵਿੱਚ ਕੀ ਚੀਜ਼ ਆ ਵੀਰੇ ਇਹ। ਤੇ ਇੱਦਾਂ ਹੀ ਮੈਂ ਤੁਹਾਡੇ ਲਈ ਹੋਰ ਵੀਡੀਓ ਰੋਜ਼ ਲੈ ਕੇ ਆਉਂਦਾ ਰਵਾਂਗਾ ਜੀ। ਤੁਸੀਂ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ। ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਵੀਰੇ ਤਾਂ ਮਾਫ ਕਰਿਓ, ਕਿਉਂਕਿ ਆਪਾਂ ਲੰਗਰ ਛਕ ਲਈਏ ਜੀ। ਤੇ ਹੁਣ ਆਪਾਂ ਲੰਗਰ ਛਕ ਲਿਆ ਜੀ ਤੇ ਲੱਸੀ ਮਿਲ ਗਈ ਬਾਬਾ ਜੀ ਨੇ ਲੰਗਰ ਹਾਲ ਦੇ ਵਿੱਚੋਂ। ਧੰਨਵਾਦ, ਦੁਬਾਰਾ ਫੇਰ ਦਰਸ਼ਨ ਦੇਣੇ ਜੀ। ਤੇ ਚੱਲਦੇ ਹਾਂ ਹੁਣ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ।